Myself Manju Thakur.
Manju Thakur, ਆਪਕਾ ਭਾਈ?
प्रिंस शर्मा।
गुंजन वर्मा।
ਗੁੰਜਨ ਵਰਮਾ। ਇਤਿਹਾਸ ਇਹ ਆ ਕਿ ਇੱਥੇ ਹਰ ਬਾਰਾਂ ਸਾਲ ਬਾਅਦ ਬਿਜਲੀ ਪੈਂਦੀ ਆ ਤੇ ਬਿਜਲੀ ਪੈਣ ਦੇ ਕਰਕੇ ਜਿਹੜਾ ਸ਼ਿਵਲਿੰਗ ਆ ਉਹ ਟੁੱਟ ਜਾਂਦਾ ਆ, ਬਿਰਧ ਹੋ ਜਾਂਦਾ ਆ। ਤੇ ਇੱਥੋਂ ਦੇ ਜਿਹੜੇ ਪੰਡਤ ਆ ਉਹ ਆਪਣਾ ਦਾਲ ਦਾ ਆਟਾ ਸੀਗਾ ਰੋਕ ਦਿੰਦਾ ਸੀਗਾ ਕੁਲੰਤ ਨਾਮ ਦਾ ਜਿਹੜਾ ਰਾਖਸ਼ ਸੀਗਾ, ਤੇ ਫਿਰ ਭੋਲੇ ਸ਼ੰਕਰ ਜੀ ਨੇ ਉਹਨਾਂ ਨੂੰ ਮਤਲਬ ਘੁੱਟ ਕੇ ਮਾਰ ਦਿੱਤਾ। ਕਰੀ ਉਹ ਵੇਖੀ, ਅਸਲੀ ਜੁੰਨੇ ਆ ਗਏ ਬਾਂਦਰ ਦੀ ਵੰਸ਼ ਚ। ਆ ਦੇਖੋ ਜੀ, ਆ ਐਸ ਵੰਸ਼ ਚ ਹੁੰਦੇ ਸੀ ਪਹਿਲਾਂ। ਬਈ ਖਾਲਾ ਜੀ ਦਾ ਵਾੜਾ ਨਹੀਂਗਾ ਜੀ ਇੱਥੇ ਆਣਾ। ਆਹ ਦੇਖੋ, ਨਿੱਕੇ ਨਿੱਕੇ ਜਵਾਕ ਆਏ ਨੇ। ਲੋ ਜੀ, ਆ ਗਏ ਆ ਸਭ ਤੋਂ ਟੌਪ ਤੇ। ਹਰ ਹਰ ਮਹਾਦੇਵ। ਚੈੱਕ ਕਰੋ ਯਾਰ, ਬਈ ਇੱਥੇ ਆਣਾ ਬਹੁਤ ਔਖਾ, ਪਰ ਜਿਹੜਾ ਆ ਗਿਆ ਤੇ ਜੰਨਤ ਹੀ ਆ।
ਤੇ ਪਿਛਲੇ ਵਲੋਗ 'ਚ ਤੁਹਾਨੂੰ ਅਸੀਂ ਇਹ ਦਿਖਾਇਆ ਸੀਗਾ ਤੱਕ ਕਿੱਦਾਂ ਆਉਣਾ ਤੇ ਕਿਹੜੇ ਰਸਤੇ ਤੋਂ ਆਉਣਾ ਆ, ਪਰ ਉੱਪਰ ਆ ਕੇ ਸਾਨੂੰ ਪਤਾ ਲੱਗਾ ਕਿ ਇਹਦੇ ਦੋ ਰਸਤੇ ਨੇ।
ਚੈੱਕ ਕਰੋ ਜੀ,
ਅਸੀਂ ਔਖਾ ਰਸਤਾ ਚੁਣਿਆ ਸੀ, ਸਾਨੂੰ ਕਿਉਂਕਿ ਪਤਾ ਨਹੀਂ ਸੀਗਾ ਇਹਦਾ ਰਸਤਾ ਇੱਕ ਕੁੱਲੂ ਤੋਂ ਵੀ ਆਉਂਦਾ ਆ। ਤੇ ਜਿਹੜੇ ਵੀ ਮੇਰੇ ਵੀਰ ਨੇ ਆਉਣਾ ਹੋਵੇ, ਉਹ ਚੰਗੀ ਤਰ੍ਹਾਂ ਸਰਚ ਕਰ ਲੇ, ਕੁੱਲੂ ਵਾਲੇ ਰਸਤੇ ਤੋਂ ਆ ਜੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਪਹਾੜ ਦੇ ਉੱਪਰ ਬਿਲਕੁਲ ਇਹ ਟੈਂਪਲ ਬਣਿਆ ਹੋਇਆ ਤੇ ਸਾਰੇ ਪਹਾੜ ਇੱਥੋਂ ਦਿਖਦੇ ਆ।
ਇਹ ਆ ਬਿਜਲਾਨੀ ਮੰਦਿਰ।
ਤੇ ਨਾਲ ਨਾਲ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਅਸੀਂ ਤੁਹਾਨੂੰ ਸਾਰੀ history ਦੱਸਾਂਗੇ ਜਿੰਨੀ ਕੁ ਸਾਨੂੰ ਪਤਾ ਆ। ਤੇ ਹੁਣ ਆਪਾਂ ਥੱਕ ਬਹੁਤ ਗਏ ਹਾਂ, ਥੋੜ੍ਹਾ ਜਿਹਾ ਆਪਾਂ ਸਾਹ ਲਈਏ ਇੱਥੇ। ਆਹ ਪਿਆ ਭਾਈ ਮਿੱਤਰ ਆਪਣਾ, ਤੇ ਇਹਦੇ ਨਾਲ ਦੇਖਦੇ ਹਾਂ, ਥੋੜ੍ਹਾ ਜਿਹਾ ਬਹਿੰਦੇ ਹਾਂ। ਇੰਨੇ ਉੱਚੇ ਹੋਣ ਦੇ ਕਾਰਨ ਇੱਥੇ ਹਵਾ ਜਿਹੜੀ ਆ ਬਹੁਤ ਤੇਜ਼ ਚੱਲਦੀ ਆ ਤੇ ਥੋੜ੍ਹਾ ਜਿਹਾ ਮਾਈਕ ਪ੍ਰੋਬਲਮ ਆ ਰਹੀ ਆ।
ਭਾਈ ਹੁਣੀ ਆਏ ਨੇ। ਕਿੱਥੋਂ ਬਈ? ਕਿੱਥੋਂ? ਲੁਧਿਆਣੇ ਤੋਂ ਜੀ, ਲੁਧਿਆਣੇ ਤੋਂ ਹੀ ਆ। ਲੋ ਜੀ, ਜੈ ਬਿਜਲੀਆਨੀ ਮਹਾਦੇਵ। ਨਮ ਸ਼ਿਵਾਏ, ਨਮ ਸ਼ਿਵਾਏ, ਨਮ ਸ਼ਿਵਾਏ। ਮਹਾਦੇਵ। ਲਓ ਜੀ, ਇਹ ਮੰਦਿਰ ਸੀਗਾ ਬਿਜਲੀਆਨੀ ਮੰਦਿਰ, ਤੇ ਆ ਆ ਗਈ ਫੁੱਲਾਂ ਦੀ ਘਾਟੀ।
ਤੇ ਇੱਥੋਂ ਦਾ ਇਤਿਹਾਸ ਇਹ ਆ ਕਿ ਇੱਥੇ ਹਰ ਬਾਰਾਂ ਸਾਲ ਬਾਅਦ ਬਿਜਲੀ ਪੈਂਦੀ ਆ ਤੇ ਬਿਜਲੀ ਪੈਣ ਦੇ ਕਰਕੇ ਜਿਹੜਾ ਸ਼ਿਵਲਿੰਗ ਆ ਉਹ ਟੁੱਟ ਜਾਂਦਾ ਆ, ਬਿਰਧ ਹੋ ਜਾਂਦਾ ਆ। ਤੇ ਇੱਥੋਂ ਦੇ ਜਿਹੜੇ ਪੰਡਤ ਆ ਉਹ ਆਪਣਾ ਦਾਲ ਦਾ ਆਟਾ ਤੇ ਮੱਖਣ ਦੇ ਨਾਲ ਉਹਨੂੰ ਮਤਲਬ ਜੋੜ ਦਿੰਦੇ ਆ ਤੇ ਫਿਰ ਉਹ ਥੋੜ੍ਹੇ ਟਾਈਮ ਬਾਅਦ ਸਹੀ ਹੋ ਜਾਂਦਾ, ਫਿਰ ਦੁਬਾਰੇ ਵੀ ਮਤਲਬ ਜੁੜ ਜਾਂਦਾ ਆ। ਤੇ ਬਾਰਾਂ ਸਾਲ ਬਾਅਦ ਇੱਥੇ ਬਿਜਲੀ ਪੈਣ ਦਾ ਕਾਰਨ ਕੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਇੱਥੇ ਕੁਲੰਤ ਨਾਮ ਦਾ ਨਾ ਕੁਲੰਤ ਨਾਮ ਦਾ ਰਾਖਸ਼ ਸੀ ਬੜਾ ਤਕੜਾ, ਤੇ ਉਹ ਇੱਛਾਧਾਰੀ ਮਤਲਬ ਸੱਪ ਦਾ ਧਾਰਨ ਕਰਕੇ, ਰੂਪ ਧਾਰਨ ਕਰਕੇ ਨਾ ਉਹਨੇ ਇੱਥੇ ਜਿਹੜੀ ਨਦੀ ਸੀਗੀ ਉਹਦਾ ਪਾਣੀ ਮਤਲਬ ਉਹ ਕਰ ਦਿੰਦਾ ਸੀਗਾ, ਰੋਕ ਦਿੰਦਾ ਸੀਗਾ, ਕੁਲੰਤ ਨਾਮ ਦਾ ਜਿਹੜਾ ਰਾਖਸ਼ ਸੀਗਾ। ਤੇ ਫਿਰ ਭੋਲੇ ਸ਼ੰਕਰ ਜੀ ਨੇ ਉਹਨਾਂ ਨੂੰ ਮਤਲਬ ਘੁੱਟ ਕੇ ਮਾਰ ਦਿੱਤਾ, ਕਿਉਂਕਿ ਉਹ ਤੰਗ ਕਰਦਾ ਸੀਗਾ। ਤੇ ਭੋਲੇ ਸ਼ੰਕਰ ਜੀ ਨੇ ਮਾਰਤਾ। ਤੇ ਉਹ ਫਿਰ ਜਦੋਂ ਮਰਿਆ ਨਾ, ਪੈਰ ਤੇ ਸੱਟ ਵੱਜ ਗਈ, ਉਹ ਜਦੋਂ ਮਰਿਆ ਨਾ ਤਾਂ ਫਿਰ ਉਹਨੇ ਇੱਕ ਪਹਾੜ ਦਾ ਰੂਪ ਧਾਰਨ ਕਰ ਲਿਆ, ਆਹੀ ਪਹਾੜ ਆ ਜਿਹੜਾ, ਪਹਾੜ ਦਾ ਰੂਪ ਧਾਰਨ ਕਰ ਲਿਆ। ਤੇ ਤਾਂ ਕਰਕੇ ਇਸ ਸ਼ਹਿਰ ਦਾ ਨਾਮ ਕੁੱਲੂ ਪੈ ਗਿਆ, ਕਿਉਂਕਿ ਕੁਲੰਤ ਨਾਮ ਦਾ ਜਿਹੜਾ ਰਾਖਸ਼ ਸੀਗਾ ਉਸ ਤੋਂ ਪਿਆ ਕੁੱਲੂ। ਤੇ ਹਰ ਬਾਰਾਂ ਸਾਲ ਇੱਥੇ ਬਿਜਲੀ ਪੈਣ ਦਾ ਕਾਰਨ ਇਹ ਆ ਕਿ ਭੋਲੇ ਸ਼ੰਕਰ ਜੀ ਨੇ ਇੰਦਰ ਭਗਵਾਨ ਨੂੰ ਕਿਹਾ ਸੀਗਾ ਕਿ ਤੁਸੀਂ ਇੱਥੇ ਬਿਜਲੀ ਪਾਉਣੀ ਹੈ ਤਾਂ ਜੋ ਇਹਨੂੰ ਜੁੜਨ ਨਹੀਂ ਦੇਣਾ, ਕਿਉਂਕਿ ਇੱਕ ਕਹਿਣ ਦੇ ਅਨੁਸਾਰ, ਮਤਲਬ ਪੱਕਾ ਨਹੀਂ ਗਾ, ਕਹਿਣ ਦੇ ਅਨੁਸਾਰ ਇਹ ਹੈ ਕਿ ਜੇ ਉਹ ਬਾਰਾਂ ਸਾਲ ਤੋਂ ਉੱਪਰ ਉਹ ਜੁੜਿਆ ਰਿਹਾ ਤਾਂ ਉਹ ਫੇਰ ਆਪਣੇ ਅਸਲੀ ਰੂਪ 'ਚ ਆ ਜਾਊਗਾ। ਤੇ ਇਸ ਕਰਕੇ ਇੱਥੇ ਹਰ ਬਾਰਾਂ ਸਾਲ ਬਾਅਦ ਇੰਨੀ ਖਤਰਨਾਕ ਬਿਜਲੀ ਪੈਂਦੀ ਹੈ ਕਿ ਜਿਹੜਾ ਸਾਰਾ ਕੁਛ ਮਤਲਬ ਬਿਜਲੀ ਪੈ ਜਾਂਦੀ ਹੈ ਤੇ ਸ਼ਿਵਲਿੰਗ ਵੀ ਆਪਣਾ ਬਿਰਧ ਹੋ ਜਾਂਦਾ ਹੈ। ਤੇ ਫਿਰ ਉਹਨੂੰ ਜੋੜਿਆ ਜਾਂਦਾ ਹੈ ਦਾਲ ਦੇ ਆਟੇ ਤੇ ਘਿਓ ਦੇ ਨਾਲ, ਤੇ ਹਫ਼ਤੇ ਬਾਅਦ ਹੀ ਉਹ ਮਤਲਬ ਫਿਰ ਉਵੇਂ ਹੀ ਹੋ ਜਾਂਦਾ ਕਿ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਇਹ ਇੱਥੋਂ ਦਾ ਇਤਿਹਾਸ ਆ। ਤੇ ਬਾਕੀ ਤੁਹਾਨੂੰ ਆਪਾਂ ਥੋੜ੍ਹੇ ਜਿਹੇ ਹੋਰ ਸ਼ੋਟ ਦਿਖਾਉਂਦੇ ਹਾਂ ਤੇ ਉਸ ਤੋਂ ਬਾਅਦ ਵਲੋਗ the and ਕਰ ਦਾਂਗੇ। ਫਿਰ ਆਪਾਂ ਨੀਚੇ ਜਾਵਾਂਗੇ, ਥੱਲੇ ਜਾਵਾਂਗੇ ਫਿਰ ਆਪਾਂ। ਤੇ ਯਾਰ ਬਹੁਤ ਸੋਹਣਾ, ਜੇ ਤੇ ਕਿਸੇ ਤੋਂ ਆਇਆ ਜਾਂਦਾ ਯਾਰ, ਗੋਡਿਆਂ 'ਚ ਜਾਨ ਹੈਗੀ ਕਿਸੇ ਦੇ ਤਾਂ ਜ਼ਰੂਰ ਆਓ ਯਾਰ, ਕਿਉਂਕਿ ਯਾਰ ਬਹੁਤ ਸਕੂਨ ਹੈ ਇੱਥੇ। ਤੇ ਚਲਦੀ ਦਾ ਨਾਮ ਜ਼ਿੰਦਗੀ ਹੈ ਤੇ ਐਡਵੈਂਚਰ ਕਰਨਾ ਚਾਹੀਦਾ। ਤੇ ਬਾਕੀ ਤੁਹਾਨੂੰ ਅਸੀਂ ਸਾਡੇ ਬੰਦੇ ਵਿਖਾਣਾ ਆਏ ਕਿ ਨਹੀਂ ਆਏ ਉੱਪਰ। ਆ ਆ ਗਏ ਸਿੰਘ ਸਾਡੇ, ਹੌਲੀ ਹੌਲੀ ਪਹੁੰਚ ਗਏ ਜੀ। ਆਹ ਦੇਖੋ ਜੀ,
ਸੰਧੂ ਸਾਹਿਬ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹਰ ਹਰ ਮਹਾਦੇਵ ਕੀ ਜੈ।
ਬਾਬਾ ਜੀ, ਜੈ।
ਦੇਖੋ ਜੀ, ਇਹਨਾਂ ਨੂੰ ਭੋਲੇ ਸ਼ੰਕਰ ਖਿੱਚ ਲਿਆ। ਦੇਖੋ ਇਹ ਆਉਣ ਦੇ ਹਾਲਾਤ ਨਹੀਂ ਸੀ ਕਿਉਂਕਿ ਹਸਪੀਟਲ ਆਇਆ ਸੀ, ਗਲੂਕੋਜ਼ ਲੱਗਾ ਸੀ।
ਬਹੁਤ ਔਖੇ ਆਏ ਆ ਪਰ
ਤੇ ਆਹ ਚੈੱਕ ਕਰੋ, ਮੇਰਾ ਭਰਾ ਕਹਿੰਦਾ ਜ਼ਿੰਦਗੀ ਰਹੀ ਤੇ ਕਹਿੰਦਾ ਮੈਂ ਤੇਰੇ ਨਾਲ ਨਹੀਂ ਆਣਾ ਕਦੇ।
ਗੁੱਟ ਵੀ ਸੁੱਜਿਆ।
ਗੁੱਟ ਵੀ ਸੁੱਜ ਗਿਆ ਜੀ ਮੁੰਡਾ। ਚਲੋ ਕੋਈ ਨਹੀਂ, ਇਹ ਸਪੇਨ ਜਾ ਕੇ ਯਾਦ ਹੋਣੀ ਹੈ। ਇਹ ਕੌਣ ਹੈ? ਉਹ ਤੁਸੀਂ ਮਰ ਜਾਣਾ ਤੁਸੀਂ ਉੱਥੇ ਹੀ।
ਵਾਹਿਗੁਰੂ।
ਆਹ ਚੈੱਕ ਕਰ ਲਓ ਯਾਰ, ਕਿਆ ਸਕੂਨ ਆ ਯਾਰ। ਮੈਂ ਤਾਂ ਕਹਿੰਦਾ ਵੀ ਇੱਥੇ ਆਉਣਾ ਚਾਹੀਦਾ ਸਾਰਿਆਂ ਨੂੰ।
ਤੁਹਾਨੂੰ ਚਾਰੇ ਪਾਸੇ ਘੁਮਾਤਾ, ਹੁਣ ਇੱਧਰ ਰਾਹ ਰਹਿ ਗਿਆ ਥੋੜਾ ਜਿਹਾ। ਆਹ ਸੇਬਾਂ ਦੇ ਬੂਟੇ ਆ ਗਏ ਆ। ਬਰਫ਼ ਪਈ ਹੁੰਦੀ ਸੀ ਪੂਰੀ ਥੋੜੇ ਟਾਈਮ ਤੱਕ ਪੈ ਜਾਣੀ ਬਰਫ਼। ਤੇ ਮਹੀਨਾ ਚੱਲ ਰਿਹਾ ਨਵੰਬਰ ਦਾ, ਨਵੰਬਰ 'ਚ ਦੇਖ ਲਓ ਆਹ ਮੌਸਮ ਹੁੰਦਾ ਇੱਥੇ। ਜੇ ਕਿਸੇ ਮੇਰੇ ਵੀਰ ਨੇ ਆਉਣਾ, ਦਸੰਬਰ ਤੱਕ ਹੀ ਵਧੀਆ ਰਹੂਗਾ ਇਹ, ਤੇ ਜਨਵਰੀ ਫਰਵਰੀ 'ਚ ਬਰਫ਼ ਪੈ ਜਾਂਦੀ ਇੱਥੇ, ਤੇ ਉਸ ਤੋਂ ਬਾਅਦ ਇੱਥੇ ਆਉਣਾ ਥੋੜਾ ਜਿਹਾ ਮੁਸ਼ਕਿਲ ਆ। ਹਰ ਹਰ ਮਹਾਦੇਵ। ये शिमला से आए थे तो ये भी आएंगे ब्लॉग में।
ओ फोन के
नाम क्या क्या आपका? नाम बता दो।
My self Manju Thakur.
Manju Thakur, आपका भाई?
प्रिंस शर्मा।
गुंजन वर्मा।
गुंजन वर्मा ये मिले इधर हमें बिजलानी महादेव में।
ਯਾਰ ਤੇ ਜਿਆਦਾ ਸਾਫ ਆਂਦੀ, ਉਹ ਸਾਫ ਨਹੀਂ ਆਈ।
तो हैं?
ਹਾਂ, ਬਹਿ ਜਾਓ, ਇੱਕ ਮਿੰਟ ਬੈਠ ਜਾਓ ਦੁਬਾਰਾ, ਬਹਿ ਜਾਓ।
ਚਲੋ। ਸਾਨੂੰ ਮਿਲਿਆ ਫਰਿਸ਼ਤਾ, ਰੱਬ ਦਾ ਜਾਨਵਰ।
बस यही है, उन लोगों को पता बता देना।
ਫਰਿਸ਼ਤਾ ਆਇਆ ਜੀ ਇਹ। ਚਿੱਟੇ ਚਿੱਟੇ ਦੋ ਜਣੇ, ਚਿੱਟੇ ਚਿੱਟੇ।
ਆ ਜਾ ਯਾਰ, ਇੱਕ ਟਾਵਰ।
ਲੱਡੂ ਚੱਕ ਲਾ ਓਏ, ਚੱਕ ਲਾ, ਚੱਕ ਲਾ, ਚੱਕ ਲਾ। ਚੋਰੀ ਜੀ ਨਹੀਂ, ਚੋਰੀ ਚੱਕ ਲਾ।
ਹੱਥ ਨਹੀਂ ਆਉਂਦੀਆਂ।
ਹੈ ਐਡਾ ਬੰਦਾ ਫੜ ਲਾ। ਕਹਿ ਕਰੀ। ਓਏ ਆ ਕਿੱਡਾ ਇਹਨੇ ਮਾਰ ਨਹੀਂ ਤੇਰਾ ਉੱਡ। ਓਏ ਨਾ, ਓਏ ਨਾ, ਨਾ, ਓ ਨਾ ਸਾਲਾ। ਉਹ ਵੇਖੀ, ਅਸਲੀ ਜੁੰਨੇ ਆ ਗਏ ਬਾਂਦਰ ਦੀ ਵੰਸ਼ ਚ। ਆ ਦੇਖੋ ਜੀ, ਆ ਐਸ ਵੰਸ਼ ਚ ਹੁੰਦੇ ਸੀ ਪਹਿਲਾਂ। ਚੈੱਕ ਕਰੋ ਤੁਸੀਂ, ਚੈੱਕ ਕਰੋ
ਸੰਧੂ ਸਾਹਿਬ।
ਚੈੱਕ ਕਰੋ ਜੀ, ਆਹ ਵੰਸ਼ ਚ ਹੁੰਦੇ ਸੀ।
ਬਹੁਤ ਮੁਸ਼ਕਲ।
ਯਾਰ ਮੈਂ ਤਾਂ ਆਹ ਦੇਖ ਕੇ ਹੈਰਾਨ, ਨਿੱਕਾ ਜਿਹਾ ਜਵਾਕ ਆ, ਦੇਖੋ ਤੁਰ ਕੇ ਆਉਂਦਾ ਸਾਰੇ ਰਾਹ, ਹੈ ਨਾ? ਹੱਥ ਹੱਥ ਹੱਥ।
ਘਰ ਦੇ ਵੇਖ ਲੈਣ ਨਾ।
ਪਹਾੜੀ ਬੱਕਰਾ ਉਤਰ ਗਿਆ, ਇੱਧਰ ਪਹਾੜੀ ਗਧਾ ਜਾ ਰਿਹਾ ਪਿੱਛੇ।
ਪਾਣੀ ਹੈ ਨਾ।
ਚੱਲ ਕਿਹੜੂ, ਉਹ ਤੇਰਾ ਨਾਮ ਜਤਨ।
ਚੱਲ, ਆਪਾਂ ਤੇ ਲੈ ਹੀ ਜਾਣਾ, ਤੈਨੂੰ ਪਤਾ।
ਇੱਧਰ ਪਹਾੜੀ ਸੂਰ ਚੱਲਾ, ਇੱਧਰ ਚਿੱਟਾ ਹਿਰਨ ਤੇ ਪਾਂਡਵ ਸਵਰਗ ਨੂੰ ਨਾਲ ਕੁੱਤਾ ਲੈ ਚੱਲੇ ਨੇ। ਆ ਸਵਰਗ ਚੱਲੇ ਨੇ ਕੁੱਤਾ ਲੈ ਕੇ। ਓਏ ਓਏ, ਪਾਂਡਵ ਪਤਾ ਕਿੱਥੇ ਗਏ ਸੀਗੇ? ਸਵਰਗ ਨੂੰ, ਇਹ ਨਰਕ ਨੂੰ ਲੈ ਚੱਲੇ ਨੇ।
ਬਸ ਉੱਥੇ ਜਾ ਕੇ ਨਰਕ ਚਾਲੂ ਭਾਜੀ।
ਇਹ ਨਰਕ ਨੂੰ ਲੈ ਚੱਲੇ ਨੇ।
ਐ ਮੁੱਢ ਲਾਣੇ ਨਾਲ।
ਜਾਣ ਲੱਗੇ ਦੇਖੋ ਕਿਵੇਂ ਸੋਤੇ ਹੋਏ ਨੇ, ਤੇ ਆਉਣ ਲੱਗੇ ਤੁਹਾਨੂੰ ਮੌਤ ਪੈਂਦੀ, ਪਿੱਟਦੇ ਸੀ ਇਹ, ਪਿੱਟਦੇ ਸੀ।
ਇਹ ਸਭ ਤੋਂ ਅੱਗੇ ਸੀ।
ਉਹ ਸਭ ਤੋਂ ਅੱਗੇ ਸੀ ਭਰਾਵਾ।
ਜਿਹੜੇ ਕਹਿੰਦੇ ਆਉਣ ਲੱਗੇ ਸਭ ਤੋਂ ਪਿੱਛੇ ਸੀ, ਉਹ ਸਭ ਤੋਂ ਅੱਗੇ ਨੇ ਹੁਣ। ਖੁਸ਼ੀਆਂ ਵੇਖੋ ਇਹਨਾਂ ਦੀਆਂ। ਚਲੋ ਜੀ, ਆਹ ਵਲੋਗ ਆਪਾਂ ਇੱਥੇ ਖਤਮ ਕਰਾਂਗੇ। ਜਿੱਦਾਂ ਅਸੀਂ ਉੱਪਰ ਆਏ ਸੀ ਉਦਾਂ ਹੀ ਥੱਲੇ ਜਾਵਾਂਗੇ ਹੁਣ ਭੱਜਦੇ, ਤੇ ਅਗਲਾ ਵਲੋਗ ਤੁਹਾਨੂੰ ਦਿਖਾਵਾਂਗੇ ਮਨਾਲੀ ਤੋਂ ਪਾਰ ਦਾ, ਪਾਰ ਨਵੀਂ ਜੰਨਤ ਦੁਨੀਆ, ਨਵਾਂ ਕੁਝ ਦਿਖਾਵਾਂਗੇ। ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਦਿਓ, ਵਧੀਆ ਲੱਗਾ ਸ਼ੇਅਰ ਕਰ ਦਿਓ। ਆ ਜਿਹੜੇ ਬੰਦੇ ਸਾਨੂੰ ਕਹਿੰਦੇ ਸੀ ਕਿੱਥੇ ਲੈ ਆਇਆ, ਬੰਦੇ ਖੁਸ਼ ਦੇਖੋ ਕਿੰਨੇ ਸਾਰੇ ਖੁਸ਼ ਆ, ਖੁਸ਼ੀ ਹੈ।
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਹੁਣ
ਨਵੀਆਂ ਨਵੀਆਂ ਥਾਵਾਂ ਤੇ ਜਾਵੋ, ਨਵਾਂ ਨਵਾਂ ਐਡਵੈਂਚਰ ਕਰੋ, ਐਡਵੈਂਚਰ ਸਾਲਿਆ।
ਐਂਡੋ ਪੈਂਚਰ। ਓਏ ਓਏ ਮੇਰੀ ਗੱਲ ਸੁਣੋ, ਵਲੋਗ the and ਕਰਨ ਲੱਗਾ। ਸਾਰੇ ਜਣੇ ਦੱਸੋ ਕਿੱਦਾਂ ਲੱਗਾ ਮੇਰੇ ਭਰਾਵਾਂ ਨੂੰ?
ਬਹੁਤ ਵਧੀਆ। ਇਹ ਪਰ ਇੱਧਰ ਆਣਾ, ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਮੇਰੇ ਵੀਰ ਜਿਹੜੇ ਵੀ ਆਉਣਾ ਚਾਹੁੰਦੇ ਆ, ਪਹਿਲੀ ਗੱਲ ਤਾਂ ਜੇ ਆਉਣਾ ਤਾਂ ਚੜ੍ਹਾਈ ਬਹੁਤ ਵੱਡੀ ਹੈ ਤੇ ਤੁਹਾਡੀ ਫਿਟਨੈਸ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਆਹ ਚੜ੍ਹਾਈ ਬਹੁਤ ਜ਼ਿਆਦਾ ਚੜ੍ਹਨੀ ਬਹੁਤ ਔਖੀ ਹੈ।
ਤੇ ਆ ਤੇ ਜਾਓਗੇ, ਮਤਲਬ ਜੇ ਤੁਸੀਂ ਔਖੇ ਸੌਖੇ ਆ ਗਏ ਨਾ, ਉਸ ਤੋਂ ਬਾਅਦ ਦਾ ਸਕੂਨ ਦੱਸੋ ਯਾਰ।
ਨਜ਼ਾਰਾ ਹੀ ਫੁੱਲ ਨਜ਼ਾਰਾ, ਫੁੱਲ ਨਜ਼ਾਰਾ।
ਬੋਲ ਯਾਰ ਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਆ ਸਤਿ
ਵਾਹਿ ਸਤਿ ਸ੍ਰੀ ਅਕਾਲ।
ਬੱਚਿਆਂ ਦਾ ਸੇਵ ਨਹੀਂ ਹੈਗਾ ਰਾਹ, ਬੱਚਿਆਂ ਵਾਲਾ
ਮੁੰਡਾ, ਇਹ ਮੁੰਡਾ ਜਕਾਰਾ
ਬੱਚਿਆਂ ਦੀ ਮੈਂ ਵੀਡੀਓ ਪਾਤੀ ਆ,
ਸੇਵ ਨਹੀਂ ਹੈਗਾ।
ਲਾਵੇ ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਜਗਾਵੇ।
ਨਿੱਕੇ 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 ਬੱਚੇ ਆਏ ਆ, ਉਹ ਨਾ ਕਹੇ ਬੱਚੇ ਆਪਣੇ ਤੋਂ ਜ਼ਿਆਦਾ ਵਧੀਆ।
ਸਤਿ ਸ੍ਰੀ ਅਕਾਲ। ਆਹ ਮੁੰਡਾ ਸੁਖਬੀਰ ਬਾਦਲ ਨਾਲ ਸੀ, ਜਿਹੜਾ ਮਿੰਟ ਬਾਅਦ ਜਗਾਰਾ ਲਾ ਦਿੰਦਾ, ਹਰ ਗੱਲ ਤੇ ਜਗਾਰਾ ਲਾਉਂਦਾ, ਕੋਈ ਵੀ ਗੱਲ।
ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋਨਿਆ ਸਤਿ ਸ੍ਰੀ।
ਚਲੋ ਜੀ, ਵਲੋਗ the and ਕਰਦੇ ਆ, ਅਗਲਾ ਵਲੋਗ ਕੋਈ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।